ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਜਨਵਰੀ ਤੋਂ ਲੱਗੇ ਕੌਮੀ ਇਨਸਾਫ ਮੋਰਚੇ ਦੇ ਬਾਬਤ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ, ਧਿਆਨ ਦਿਓ। ਕੱਲ ਨੂੰ 2 ਤਰੀਕ ਨੂੰ ਅਸੀਂ ਭੀਖੀ ਤੋਂ, ਜ਼ਿਲ੍ਹਾ ਮਾਨਸਾ ਤੋਂ 10 ਕੁ ਵਜੇ ਦੇ ਕਰੀਬ ਵੱਡਾ ਕਾਫਲਾ ਲੈ ਕੇ ਚੱਲਣਾ। ਸੋ ਅਪੀਲ ਆ ਸਾਰਿਆਂ ਨੂੰ, ਜ਼ਿਲ੍ਹਾ ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਏ, ਇਹਦਾ ਹਿੱਸਾ ਬਣੀਏ। ਜਿਹੜੇ ਸਾਡੇ ਬੰਦੀ ਸਿੰਘ ਕਈ ਸਾਲਾਂ ਤੋਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ 'ਚ ਬੈਠੇ ਨੇ, ਕਿਸੇ ਨੂੰ ਸਜ਼ਾ ਪੂਰੀ ਹੋਈ ਨੂੰ 5 ਸਾਲ ਹੋ ਗਏ, 10 ਹੋ ਗਏ, ਕਿਸੇ ਨੂੰ 12 ਹੋ ਗਏ, ਸੋ ਉਹਨਾਂ ਨੂੰ ਬਾਹਰ ਲਿਆਈਏ, ਉਹਨਾਂ ਨੂੰ ਰਿਹਾ ਕਰਾਈਏ। ਸਾਰਿਆਂ ਨੂੰ ਅਪੀਲ ਆ ਬਾਈ, ਅਸੀਂ ਕੱਲ ਨੂੰ ਚੱਲਣਾ ਭੀਖੀਓਂ, ਜ਼ਿਲ੍ਹਾ ਮਾਨਸਾ ਤੋਂ। ਜਿਹੜੇ ਨੇੜੇ ਵਾਲੇ ਜ਼ਿਲ੍ਹੇ ਨੇ ਜਿਵੇਂ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਉਹ ਉੱਥੇ ਇਕੱਠੇ ਹੋ ਜਾਓ। ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਆਪਾਂ ਲਗਾਤਾਰ ਹਰ ਰੋਜ਼ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਕੇ, ਜਿਵੇਂ ਆਪਾਂ ਕਿਸਾਨੀ ਮੋਰਚੇ ਜਾਂਦੇ ਰਹੇ ਹਾਂ ਦਿੱਲੀ, ਉਵੇਂ ਇਸ ਕੌਮੀ ਇਨਸਾਫ ਮੋਰਚੇ ਦਾ ਆਪਾਂ ਹਿੱਸਾ ਬਣੀਏ। ਤੇ ਸਭ ਤੋਂ ਜਿਹੜੀ ਅਹਿਮ ਗੱਲ ਮੈਂ ਤੁਹਾਡੇ ਨਾਲ ਕਰਨੀ ਆ ਕਿ ਜਿਵੇਂ ਦਿੱਲੀ ਸਰਕਾਰ ਵੀ ਉਦੋਂ ਬੜੇ ਹਥਕੰਡੇ ਅਪਣਾਉਂਦੀ ਰਹੀ, ਬੜੇ ਪ੍ਰਾਪੇਗੰਡੇ ਵੀ ਉਹਨਾਂ ਨੇ ਕੀਤੇ ਆਪਣੀ ਮੀਡੀਆ ਰਾਹੀਂ, ਬੜੀਆਂ ਚਾਲਾਂ ਚੱਲੀਆਂ, ਮੋਰਚੇ ਨੂੰ ਕਦੇ ਬਦਨਾਮ ਕਰਨ ਦੀ ਕੋਸ਼ਿਸ਼, ਕਦੇ ਢਾਹ ਲਾਉਣ ਦੀ ਕੋਸ਼ਿਸ਼, ਕਦੇ ਆਪਸ ਵਿੱਚ ਦਫਾੜ ਕਰਨ ਦੀਆਂ ਕੋਸ਼ਿਸ਼ਾਂ ਬੜੀਆਂ ਕੀਤੀਆਂ। ਹੁਣ ਅੱਜ ਵੀ ਮੇਰੇ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇੱਕ ਸਰਕਾਰ ਨੇ ਪ੍ਰੈਸ ਨੋਟ ਜਾਰੀ ਕੀਤਾ ਹੈ ਕਿ ਸਾਡੀ ਜਿਹੜੀ ਸਹਿਮਤੀ ਆ ਉਹ ਬਣ ਗਈ ਹੈ ਮੋਰਚੇ ਵਾਲਿਆਂ ਨਾਲ। ਸਹਿਮਤੀ ਉਹ ਕੀ ਬਣੀ ਹੈ? ਸਹਿਮਤੀ ਉਹ ਇਹੀ ਬਣੀ ਹੈ ਵੀ ਜਿਹੜਾ 31 ਮੈਂਬਰੀ ਜਥਾ ਗ੍ਰਿਫਤਾਰੀ ਦੇਣ ਜਾਂਦਾ ਹੁੰਦਾ ਸੀਗਾ, ਉਹ ਜਥਾ ਜਿੰਨਾ ਚਿਰ ਸਾਡੇ ਜਿਹੜੇ ਬੰਦੀ ਸਿੰਘ ਅੰਦਰ ਬੰਦ ਨੇ ਉਹਨਾਂ ਨੂੰ ਪੇਸ਼ੀ ਤੇ ਨਹੀਂ ਲੈ ਕੇ ਆਉਂਦੇ, ਓਨਾ ਚਿਰ ਉਹ ਲਗਾਤਾਰ ਜਾਰੀ ਰਹੂਗਾ। 31 ਮਾਰਚ ਤੱਕ ਦਾ ਇਹ ਫੈਸਲਾ ਹੋਇਆ। ਇਸ ਤੋਂ ਇਲਾਵਾ ਜਿੰਨੀਆਂ ਵੀ ਆਪਣੀਆਂ ਮੰਗਾਂ ਨੇ ਉਸ ਮੋਰਚੇ ਦੀਆਂ, ਉਹ ਉਵੇਂ ਹਲੇ ਖੜੀਆਂ ਨੇ, ਪਰ ਸਰਕਾਰ ਇੱਥੇ ਵੀ ਲੋਕਾਂ ਨੂੰ ਦੁਬਿਧਾ 'ਚ ਪਾਉਣ ਦੀ ਕੋਸ਼ਿਸ਼ ਕਰ ਰਹੀ ਆ, ਭੰਬਲ ਭੂਸੇ ਖੜੇ ਕਰ ਰਹੀ ਆ ਕਿ ਮੋਰਚਾ ਦੇ ਜਿਹੜੇ ਮੋਰਚੇ ਨੂੰ ਜਿਹੜੇ ਪ੍ਰਬੰਧਕ ਆ ਮੋਰਚੇ ਦੇ, ਉਹਨਾਂ ਨਾਲ ਸਾਡੀ ਗੱਲਬਾਤ ਤੈਅ ਬੈਠ ਗਈ ਤੇ ਹੁਣ ਇਹ ਮੋਰਚਾ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੱਕਿਆ ਜਾਵੇ, ਸਮਾਪਤ ਹੋ ਜੇ। ਸੋ ਇਸ ਕਰਕੇ ਇਸ ਗੱਲ ਦਾ ਖਿਆਲ ਰੱਖਣਾ, ਖਾਸ ਤੌਰ ਤੇ ਸਰਕਾਰਾਂ ਦੀਆਂ ਚਾਲਾਂ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਸੋ ਆਓ ਬਾਈ, ਕੱਲ ਨੂੰ 2 ਤਰੀਕ ਹੈ, ਅਸੀਂ ਜ਼ਿਲ੍ਹਾ ਮਾਨਸਾ ਭੀਖੀ ਤੋਂ ਪਹੁੰਚ ਰਹੇ ਹਾਂ ਉੱਥੇ। ਜਿੱਥੇ ਵੀ ਕੋਈ ਮੇਰੀ ਆਵਾਜ਼ ਸੁਣਦੇ ਹੋ ਤੁਸੀਂ, ਵੱਖ-ਵੱਖ ਜ਼ਿਲ੍ਹਿਆਂ 'ਚ ਬੈਠੇ ਹੋ, ਪਿੰਡਾਂ 'ਚ ਬੈਠੇ ਹੋ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਉਧਰ ਨੂੰ ਵਹੀਰਾਂ ਘੱਤੀਏ ਕਾਫਲੇ ਬਣਾ ਕੇ, ਤਾਂ ਕਿ ਲੱਗੇ ਹੋਏ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਉਹ ਜਿੱਤ ਹੈ ਝੋਲੀ ਪਵੇ ਸਾਡੇ, ਕਿਉਂਕਿ ਉਹ ਸਾਡੀਆਂ ਜ਼ਮੀਨਾਂ ਦੇ ਰੌਲੇ ਸੀ, ਜ਼ਮੀਨਾਂ ਦੇ ਮਸਲੇ ਸੀ, ਜ਼ਮੀਨਾਂ ਕਰਕੇ ਆਪਾਂ ਦਿੱਲੀ ਮੋਰਚੇ 'ਚ ਗਏ ਸੀ। ਇਹ ਸਾਡੇ ਜ਼ਮੀਰਾਂ ਦੇ ਮਸਲੇ ਨੇ, ਸਾਡੇ ਅਣਖਾਂ ਦੇ ਮਸਲੇ ਨੇ। ਇਹ ਮੋਰਚੇ ਦਾ ਜਿੱਤਣਾ ਫਤਿਹ ਹੋਣਾ ਬਹੁਤ ਜ਼ਰੂਰੀ ਹੈ। ਸੋ ਆਓ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚੇ ਦਾ ਹਿੱਸਾ ਬਣੀਏ, ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ, ਤੇ ਇਸ ਮੋਰਚੇ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ ਤੇ ਕਾਮਯਾਬੀ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਜਨਵਰੀ ਤੋਂ ਲੱਗੇ ਕੌਮੀ ਇਨਸਾਫ ਮੋਰਚੇ ਦੇ ਬਾਬਤ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ, ਧਿਆਨ ਦਿਓ। ਕੱਲ ਨੂੰ 2 ਤਰੀਕ ਨੂੰ ਅਸੀਂ ਭੀਖੀ ਤੋਂ, ਜ਼ਿਲ੍ਹਾ ਮਾਨਸਾ ਤੋਂ 10 ਕੁ ਵਜੇ ਦੇ ਕਰੀਬ ਵੱਡਾ ਕਾਫਲਾ ਲੈ ਕੇ ਚੱਲਣਾ। ਸੋ ਅਪੀਲ ਆ ਸਾਰਿਆਂ ਨੂੰ, ਜ਼ਿਲ੍ਹਾ ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਏ, ਇਹਦਾ ਹਿੱਸਾ ਬਣੀਏ। ਜਿਹੜੇ ਸਾਡੇ ਬੰਦੀ ਸਿੰਘ ਕਈ ਸਾਲਾਂ ਤੋਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ 'ਚ ਬੈਠੇ ਨੇ, ਕਿਸੇ ਨੂੰ ਸਜ਼ਾ ਪੂਰੀ ਹੋਈ ਨੂੰ 5 ਸਾਲ ਹੋ ਗਏ, 10 ਹੋ ਗਏ, ਕਿਸੇ ਨੂੰ 12 ਹੋ ਗਏ, ਸੋ ਉਹਨਾਂ ਨੂੰ ਬਾਹਰ ਲਿਆਈਏ, ਉਹਨਾਂ ਨੂੰ ਰਿਹਾ ਕਰਾਈਏ। ਸਾਰਿਆਂ ਨੂੰ ਅਪੀਲ ਆ ਬਾਈ, ਅਸੀਂ ਕੱਲ ਨੂੰ ਚੱਲਣਾ ਭੀਖੀਓਂ, ਜ਼ਿਲ੍ਹਾ ਮਾਨਸਾ ਤੋਂ। ਜਿਹੜੇ ਨੇੜੇ ਵਾਲੇ ਜ਼ਿਲ੍ਹੇ ਨੇ ਜਿਵੇਂ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਉਹ ਉੱਥੇ ਇਕੱਠੇ ਹੋ ਜਾਓ। ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਆਪਾਂ ਲਗਾਤਾਰ ਹਰ ਰੋਜ਼ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਕੇ, ਜਿਵੇਂ ਆਪਾਂ ਕਿਸਾਨੀ ਮੋਰਚੇ ਜਾਂਦੇ ਰਹੇ ਹਾਂ ਦਿੱਲੀ, ਉਵੇਂ ਇਸ ਕੌਮੀ ਇਨਸਾਫ ਮੋਰਚੇ ਦਾ ਆਪਾਂ ਹਿੱਸਾ ਬਣੀਏ। ਤੇ ਸਭ ਤੋਂ ਜਿਹੜੀ ਅਹਿਮ ਗੱਲ ਮੈਂ ਤੁਹਾਡੇ ਨਾਲ ਕਰਨੀ ਆ ਕਿ ਜਿਵੇਂ ਦਿੱਲੀ ਸਰਕਾਰ ਵੀ ਉਦੋਂ ਬੜੇ ਹਥਕੰਡੇ ਅਪਣਾਉਂਦੀ ਰਹੀ, ਬੜੇ ਪ੍ਰਾਪੇਗੰਡੇ ਵੀ ਉਹਨਾਂ ਨੇ ਕੀਤੇ ਆਪਣੀ ਮੀਡੀਆ ਰਾਹੀਂ, ਬੜੀਆਂ ਚਾਲਾਂ ਚੱਲੀਆਂ, ਮੋਰਚੇ ਨੂੰ ਕਦੇ ਬਦਨਾਮ ਕਰਨ ਦੀ ਕੋਸ਼ਿਸ਼, ਕਦੇ ਢਾਹ ਲਾਉਣ ਦੀ ਕੋਸ਼ਿਸ਼, ਕਦੇ ਆਪਸ ਵਿੱਚ ਦਫਾੜ ਕਰਨ ਦੀਆਂ ਕੋਸ਼ਿਸ਼ਾਂ ਬੜੀਆਂ ਕੀਤੀਆਂ। ਹੁਣ ਅੱਜ ਵੀ ਮੇਰੇ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇੱਕ ਸਰਕਾਰ ਨੇ ਪ੍ਰੈਸ ਨੋਟ ਜਾਰੀ ਕੀਤਾ ਹੈ ਕਿ ਸਾਡੀ ਜਿਹੜੀ ਸਹਿਮਤੀ ਆ ਉਹ ਬਣ ਗਈ ਹੈ ਮੋਰਚੇ ਵਾਲਿਆਂ ਨਾਲ। ਸਹਿਮਤੀ ਉਹ ਕੀ ਬਣੀ ਹੈ? ਸਹਿਮਤੀ ਉਹ ਇਹੀ ਬਣੀ ਹੈ ਵੀ ਜਿਹੜਾ 31 ਮੈਂਬਰੀ ਜਥਾ ਗ੍ਰਿਫਤਾਰੀ ਦੇਣ ਜਾਂਦਾ ਹੁੰਦਾ ਸੀਗਾ, ਉਹ ਜਥਾ ਜਿੰਨਾ ਚਿਰ ਸਾਡੇ ਜਿਹੜੇ ਬੰਦੀ ਸਿੰਘ ਅੰਦਰ ਬੰਦ ਨੇ ਉਹਨਾਂ ਨੂੰ ਪੇਸ਼ੀ ਤੇ ਨਹੀਂ ਲੈ ਕੇ ਆਉਂਦੇ, ਓਨਾ ਚਿਰ ਉਹ ਲਗਾਤਾਰ ਜਾਰੀ ਰਹੂਗਾ। 31 ਮਾਰਚ ਤੱਕ ਦਾ ਇਹ ਫੈਸਲਾ ਹੋਇਆ। ਇਸ ਤੋਂ ਇਲਾਵਾ ਜਿੰਨੀਆਂ ਵੀ ਆਪਣੀਆਂ ਮੰਗਾਂ ਨੇ ਉਸ ਮੋਰਚੇ ਦੀਆਂ, ਉਹ ਉਵੇਂ ਹਲੇ ਖੜੀਆਂ ਨੇ, ਪਰ ਸਰਕਾਰ ਇੱਥੇ ਵੀ ਲੋਕਾਂ ਨੂੰ ਦੁਬਿਧਾ 'ਚ ਪਾਉਣ ਦੀ ਕੋਸ਼ਿਸ਼ ਕਰ ਰਹੀ ਆ, ਭੰਬਲ ਭੂਸੇ ਖੜੇ ਕਰ ਰਹੀ ਆ ਕਿ ਮੋਰਚਾ ਦੇ ਜਿਹੜੇ ਮੋਰਚੇ ਨੂੰ ਜਿਹੜੇ ਪ੍ਰਬੰਧਕ ਆ ਮੋਰਚੇ ਦੇ, ਉਹਨਾਂ ਨਾਲ ਸਾਡੀ ਗੱਲਬਾਤ ਤੈਅ ਬੈਠ ਗਈ ਤੇ ਹੁਣ ਇਹ ਮੋਰਚਾ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੱਕਿਆ ਜਾਵੇ, ਸਮਾਪਤ ਹੋ ਜੇ। ਸੋ ਇਸ ਕਰਕੇ ਇਸ ਗੱਲ ਦਾ ਖਿਆਲ ਰੱਖਣਾ, ਖਾਸ ਤੌਰ ਤੇ ਸਰਕਾਰਾਂ ਦੀਆਂ ਚਾਲਾਂ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਸੋ ਆਓ ਬਾਈ, ਕੱਲ ਨੂੰ 2 ਤਰੀਕ ਹੈ, ਅਸੀਂ ਜ਼ਿਲ੍ਹਾ ਮਾਨਸਾ ਭੀਖੀ ਤੋਂ ਪਹੁੰਚ ਰਹੇ ਹਾਂ ਉੱਥੇ। ਜਿੱਥੇ ਵੀ ਕੋਈ ਮੇਰੀ ਆਵਾਜ਼ ਸੁਣਦੇ ਹੋ ਤੁਸੀਂ, ਵੱਖ-ਵੱਖ ਜ਼ਿਲ੍ਹਿਆਂ 'ਚ ਬੈਠੇ ਹੋ, ਪਿੰਡਾਂ 'ਚ ਬੈਠੇ ਹੋ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਉਧਰ ਨੂੰ ਵਹੀਰਾਂ ਘੱਤੀਏ ਕਾਫਲੇ ਬਣਾ ਕੇ, ਤਾਂ ਕਿ ਲੱਗੇ ਹੋਏ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਉਹ ਜਿੱਤ ਹੈ ਝੋਲੀ ਪਵੇ ਸਾਡੇ, ਕਿਉਂਕਿ ਉਹ ਸਾਡੀਆਂ ਜ਼ਮੀਨਾਂ ਦੇ ਰੌਲੇ ਸੀ, ਜ਼ਮੀਨਾਂ ਦੇ ਮਸਲੇ ਸੀ, ਜ਼ਮੀਨਾਂ ਕਰਕੇ ਆਪਾਂ ਦਿੱਲੀ ਮੋਰਚੇ 'ਚ ਗਏ ਸੀ। ਇਹ ਸਾਡੇ ਜ਼ਮੀਰਾਂ ਦੇ ਮਸਲੇ ਨੇ, ਸਾਡੇ ਅਣਖਾਂ ਦੇ ਮਸਲੇ ਨੇ। ਇਹ ਮੋਰਚੇ ਦਾ ਜਿੱਤਣਾ ਫਤਿਹ ਹੋਣਾ ਬਹੁਤ ਜ਼ਰੂਰੀ ਹੈ। ਸੋ ਆਓ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚੇ ਦਾ ਹਿੱਸਾ ਬਣੀਏ, ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ, ਤੇ ਇਸ ਮੋਰਚੇ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ ਤੇ ਕਾਮਯਾਬੀ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 7 ਜਨਵਰੀ ਤੋਂ ਲੱਗੇ ਕੌਮੀ ਇਨਸਾਫ ਮੋਰਚੇ ਦੇ ਬਾਬਤ ਤੁਹਾਡੇ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨੀਆਂ ਨੇ, ਧਿਆਨ ਦਿਓ। ਕੱਲ ਨੂੰ 2 ਤਰੀਕ ਨੂੰ ਅਸੀਂ ਭੀਖੀ ਤੋਂ, ਜ਼ਿਲ੍ਹਾ ਮਾਨਸਾ ਤੋਂ 10 ਕੁ ਵਜੇ ਦੇ ਕਰੀਬ ਵੱਡਾ ਕਾਫਲਾ ਲੈ ਕੇ ਚੱਲਣਾ। ਸੋ ਅਪੀਲ ਆ ਸਾਰਿਆਂ ਨੂੰ, ਜ਼ਿਲ੍ਹਾ ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਈਏ, ਇਹਦਾ ਹਿੱਸਾ ਬਣੀਏ। ਜਿਹੜੇ ਸਾਡੇ ਬੰਦੀ ਸਿੰਘ ਕਈ ਸਾਲਾਂ ਤੋਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ 'ਚ ਬੈਠੇ ਨੇ। ਕਿਸੇ ਨੂੰ ਸਜ਼ਾ ਪੂਰੀ ਹੋਈ ਨੂੰ 5 ਸਾਲ ਹੋ ਗਏ, 10 ਹੋ ਗਏ, ਕਿਸੇ ਨੂੰ 12 ਹੋ ਗਏ। ਸੋ ਉਹਨਾਂ ਨੂੰ ਬਾਹਰ ਲਿਆਈਏ, ਉਹਨਾਂ ਨੂੰ ਰਿਹਾ ਕਰਾਈਏ। ਸਾਰਿਆਂ ਨੂੰ ਅਪੀਲ ਆ ਬਾਈ, ਅਸੀਂ ਕੱਲ੍ਹ ਨੂੰ ਚੱਲਣਾ ਭੀਖੀਓਂ, ਜ਼ਿਲ੍ਹਾ ਮਾਨਸਾ ਤੋਂ। ਜਿਹੜੇ ਨੇੜੇ ਵਾਲੇ ਜ਼ਿਲ੍ਹੇ ਨੇ ਜਿਵੇਂ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਉਹ ਉੱਥੇ ਇਕੱਠੇ ਹੋ ਜਾਓ। ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਉੱਥੇ ਆਪਾਂ ਲਗਾਤਾਰ ਹਰ ਰੋਜ਼ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਕੇ, ਜਿਵੇਂ ਆਪਾਂ ਕਿਸਾਨੀ ਮੋਰਚੇ ਜਾਂਦੇ ਰਹੇ ਹਾਂ ਦਿੱਲੀ, ਉਵੇਂ ਇਸ ਕੌਮੀ ਇਨਸਾਫ ਮੋਰਚੇ ਦਾ ਆਪਾਂ ਹਿੱਸਾ ਬਣੀਏ। ਤੇ ਸਭ ਤੋਂ ਜਿਹੜੀ ਅਹਿਮ ਗੱਲ ਮੈਂ ਤੁਹਾਡੇ ਨਾਲ ਕਰਨੀ ਆ ਕਿ ਜਿਵੇਂ ਦਿੱਲੀ ਸਰਕਾਰ ਵੀ ਉਦੋਂ ਬੜੇ ਹਥਕੰਡੇ ਅਪਣਾਉਂਦੀ ਰਹੀ, ਬੜੇ ਪ੍ਰਾਪੇਗੰਡੇ ਵੀ ਉਹਨਾਂ ਨੇ ਕੀਤੇ ਆਪਣੀ ਮੀਡੀਆ ਰਾਹੀਂ, ਬੜੀਆਂ ਚਾਲਾਂ ਚੱਲੀਆਂ, ਮੋਰਚੇ ਨੂੰ ਕਦੇ ਬਦਨਾਮ ਕਰਨ ਦੀ ਕੋਸ਼ਿਸ਼, ਕਦੇ ਢਾਹ ਲਾਉਣ ਦੀ ਕੋਸ਼ਿਸ਼, ਕਦੇ ਆਪਸ ਵਿੱਚ ਦਫਾੜ ਕਰਨ ਦੀਆਂ ਕੋਸ਼ਿਸ਼ਾਂ ਬੜੀਆਂ ਕੀਤੀਆਂ। ਹੁਣ ਅੱਜ ਵੀ ਮੇਰੇ ਇੱਕ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇੱਕ ਸਰਕਾਰ ਨੇ ਪ੍ਰੈਸ ਨੋਟ ਜਾਰੀ ਕੀਤਾ ਹੈ ਕਿ ਸਾਡੀ ਜਿਹੜੀ ਸਹਿਮਤੀ ਆ ਉਹ ਬਣ ਗਈ ਹੈ ਮੋਰਚੇ ਵਾਲਿਆਂ ਨਾਲ। ਸਹਿਮਤੀ ਉਹ ਕੀ ਬਣੀ ਹੈ? ਸਹਿਮਤੀ ਉਹ ਇਹੀ ਬਣੀ ਹੈ ਵੀ ਜਿਹੜਾ 31 ਮੈਂਬਰੀ ਜਥਾ ਗ੍ਰਿਫਤਾਰੀ ਦੇਣ ਜਾਂਦਾ ਹੁੰਦਾ ਸੀਗਾ, ਉਹ ਜਥਾ ਜਿੰਨਾ ਚਿਰ ਸਾਡੇ ਜਿਹੜੇ ਬੰਦੀ ਸਿੰਘ ਅੰਦਰ ਬੰਦ ਨੇ ਉਹਨਾਂ ਨੂੰ ਪੇਸ਼ੀ ਤੇ ਨਹੀਂ ਲੈ ਕੇ ਆਉਂਦੇ, ਓਨਾ ਚਿਰ ਉਹ ਲਗਾਤਾਰ ਜਾਰੀ ਰਹੂਗਾ। 31 ਮਾਰਚ ਤੱਕ ਦਾ ਇਹ ਫੈਸਲਾ ਹੋਇਆ। ਇਸ ਤੋਂ ਇਲਾਵਾ ਜਿੰਨੀਆਂ ਵੀ ਆਪਣੀਆਂ ਮੰਗਾਂ ਨੇ ਉਸ ਮੋਰਚੇ ਦੀਆਂ, ਉਹ ਉਵੇਂ ਹਲੇ ਖੜੀਆਂ ਨੇ, ਪਰ ਸਰਕਾਰ ਇੱਥੇ ਵੀ ਲੋਕਾਂ ਨੂੰ ਦੁਬਿਧਾ 'ਚ ਪਾਉਣ ਦੀ ਕੋਸ਼ਿਸ਼ ਕਰ ਰਹੀ ਆ, ਭੰਬਲ ਭੂਸੇ ਖੜੇ ਕਰ ਰਹੀ ਆ ਕਿ ਮੋਰਚਾ ਦੇ ਜਿਹੜੇ ਮੋਰਚੇ ਨੂੰ ਜਿਹੜੇ ਪ੍ਰਬੰਧਕ ਆ ਮੋਰਚੇ ਦੇ, ਉਹਨਾਂ ਨਾਲ ਸਾਡੀ ਗੱਲਬਾਤ ਤੈਅ ਬੈਠ ਗਈ ਤੇ ਹੁਣ ਇਹ ਮੋਰਚਾ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੱਕਿਆ ਜਾਵੇ, ਸਮਾਪਤ ਹੋ ਜੇ। ਸੋ ਇਸ ਕਰਕੇ ਇਸ ਗੱਲ ਦਾ ਖਿਆਲ ਰੱਖਣਾ, ਖਾਸ ਤੌਰ ਤੇ ਸਰਕਾਰਾਂ ਦੀਆਂ ਚਾਲਾਂ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਸੋ ਆਓ ਬਾਈ, ਕੱਲ ਨੂੰ 2 ਤਰੀਕ ਹੈ, ਅਸੀਂ ਜ਼ਿਲ੍ਹਾ ਮਾਨਸਾ ਭੀਖੀ ਤੋਂ ਪਹੁੰਚ ਰਹੇ ਹਾਂ ਉੱਥੇ। ਜਿੱਥੇ ਵੀ ਕੋਈ ਮੇਰੀ ਆਵਾਜ਼ ਸੁਣਦੇ ਹੋ ਤੁਸੀਂ, ਵੱਖ-ਵੱਖ ਜ਼ਿਲ੍ਹਿਆਂ 'ਚ ਬੈਠੇ ਹੋ, ਪਿੰਡਾਂ 'ਚ ਬੈਠੇ ਹੋ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਉਧਰ ਨੂੰ ਵਹੀਰਾਂ ਘੱਤੀਏ ਕਾਫਲੇ ਬਣਾ ਕੇ, ਤਾਂ ਕਿ ਲੱਗੇ ਹੋਏ ਕੌਮੀ ਇਨਸਾਫ ਮੋਰਚੇ ਦੀ ਜਿਹੜੀ ਉਹ ਜਿੱਤ ਹੈ ਝੋਲੀ ਪਵੇ ਸਾਡੇ, ਕਿਉਂਕਿ ਉਹ ਸਾਡੀਆਂ ਜ਼ਮੀਨਾਂ ਦੇ ਰੌਲੇ ਸੀ, ਜ਼ਮੀਨਾਂ ਦੇ ਮਸਲੇ ਸੀ, ਜ਼ਮੀਨਾਂ ਕਰਕੇ ਆਪਾਂ ਦਿੱਲੀ ਮੋਰਚੇ 'ਚ ਗਏ ਸੀ। ਇਹ ਸਾਡੇ ਜ਼ਮੀਰਾਂ ਦੇ ਮਸਲੇ ਨੇ, ਸਾਡੇ ਅਣਖਾਂ ਦੇ ਮਸਲੇ ਨੇ। ਇਹ ਮੋਰਚੇ ਦਾ ਜਿੱਤਣਾ ਫਤਿਹ ਹੋਣਾ ਬਹੁਤ ਜ਼ਰੂਰੀ ਹੈ। ਸੋ ਆਓ ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚੇ ਦਾ ਹਿੱਸਾ ਬਣੀਏ, ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਦੇ ਨਾਲ, ਤੇ ਇਸ ਮੋਰਚੇ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ ਤੇ ਕਾਮਯਾਬੀ ਹਾਸਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।